ਇਸ ਵੇਲੇ ਜਿਹੜੀ ਖਬਰ ਹਰ ਬੰਦੇ ਦੇ ਦਿਮਾਗ 'ਚ ਘੁੰਮ ਰਹੀ ਹੈ, ਸਭ ਤੋਂ ਪਹਿਲਾਂ ਉੱਤੇ ਗੱਲ ਕਰਦੇ ਹਾਂ। ਏਅਰ ਇੰਡੀਆ ਦਾ ਜਹਾਜ਼ ਜਿਹੜਾ ਉਹ ਕ੍ਰੈਸ਼ ਹੋਇਆ, ਉਹ ਜਦੋਂ ਤਸਵੀਰਾਂ ਸਾਡੇ ਸਾਹਮਣੇ ਆਉਂਦੀਆਂ ਤੇ ਦਿਲ ਦਹਿਲ ਜਾਂਦਾ, ਦਿਮਾਗ ਉੱਥੇ ਟਿਕ ਜਾਂਦਾ ਵੀ ਇਹ ਕੀ ਬਣਿਆ। ਸੋ ਤਰ੍ਹਾਂ ਤਰ੍ਹਾਂ ਦੀਆਂ ਕਿਆਸਰਾਈਆਂ ਨੇ ਉਹ ਤੋਂ ਬਾਅਦ ਜਨਮ ਲਿਆ। ਬਹੁਤੇ ਕਹਿੰਦੇ ਨੇ ਵੀ ਜਹਾਜ਼ ਪੁਰਾਣਾ ਸੀ, ਇਹ ਕਬਾੜ ਜਹਾਜ਼ਾਂ ਨੂੰ ਚਲਾ ਰਹੇ ਨੇ ਤਾਂ ਹਾਦਸੇ ਵਾਪਰ ਰਹੇ ਨੇ, ਪਰ ਅਸਲ ਕਾਰਨ ਕੀ ਬਣਿਆ?
ਦੇਖੋ ਸਵਲੀਨ, ਪਹਿਲਾਂ ਤਾਂ ਇਹ ਗੱਲ ਹੈ ਕਿ ਜਿਹੜਾ ਏਅਰ ਟਰੈਵਲ ਆ ਨਾ, ਇਹ ਰਿਸਕੀ ਵੀ ਹੈ। ਇਸੇ ਕਰਕੇ ਇੰਨੇ ਚੈੱਕਸ, ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਬੋਰਡ ਹੋਣ ਤੋਂ ਪਹਿਲਾਂ ਸਿਕਿਉਰਿਟੀ ਸਾਰੀ ਚੀਜ਼ਾਂ ਹੁੰਦੀਆਂ ਨੇ ਕਿ ਇਹਦੇ ਵਿੱਚ ਸੈਕੰਡ ਚਾਂਸ ਬਹੁਤ ਘੱਟ ਮਿਲਦਾ।
ਜੀ ਜੀ
ਇੱਕ ਗਲਤੀ ਹੋਈ ਤੇ ਤੁਸੀਂ ਫਿਰ ਕਿਸਮਤ ਵਾਲੇ ਹੋਵੋਗੇ ਤੇ ਫਿਰ। ਪਰ ਦੂਸਰੇ ਪਾਸੇ ਸੱਚਾਈ ਇਹ ਵੀ ਹੈ ਕਿ ਜਿੰਨੇ ਲੋਕ ਦੁਨੀਆ 'ਚ ਟਰੈਵਲ ਕਰਦੇ ਆ, ਚਾਹੇ ਬਾਈ ਰੋਡ ਜਾਂ ਬਾਈ ਏਅਰ, ਜਿੱਥੇ ਵੀ ਹੈ, ਉਹਨਾਂ ਦੇ ਮੁਕਾਬਲਤਨ ਅੱਜ ਵੀ ਸੇਫੈਸਟ ਵੇ ਜਿਹੜਾ ਹੈ ਮੰਨਿਆ ਗਿਆ, ਸੁਰੱਖਿਅਤ ਆ। ਪਰ ਫਿਰ ਵੀ ਸਾਡੇ ਮਨ 'ਚ ਕੋਈ ਸ਼ੌ ਬਣ ਜਾਂਦੇ ਆ, ਕੁਝ ਗੱਲਾਂ ਦਾ ਸਾਨੂੰ ਆਈਡੀਆ ਨਹੀਂ ਹੁੰਦਾ, ਕੁਝ ਦਾ ਪਤਾ ਵੀ ਹੋਵੇ ਤਾਂ ਅਸੀਂ ਫਿਰ ਵੀ ਘਬਰਾਉਂਦੇ ਹਾਂ ਉਸ ਤੋਂ। ਪਰ ਪਹਿਲਾਂ ਇਹਨਾਂ ਜਹਾਜ਼ਾਂ ਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ ਜੀ। ਉਹਦੇ ਵਿੱਚ ਜੀ ਏਅਰ ਇੰਡੀਆ ਦਾ ਜਿਹੜਾ ਜਹਾਜ਼ ਜਿਹੜਾ ਡਿੱਗਿਆ, ਇਹ ਜਹਾਜ਼ ਸੀ 787 ਡ੍ਰੀਮਲਾਈਨਰ। 787 ਦੇ ਵਿੱਚ ਜਿਹੜੇ ਡ੍ਰੀਮਲਾਈਨਰ ਸੀਰੀਜ਼ ਆ, ਉਹਦੇ ਵਿੱਚ ਸਭ ਤੋਂ ਛੋਟਾ ਮਾਡਲ ਸੀ। ਇੰਨਾ ਛੋਟਾ ਇਹ ਵੀ ਨਹੀਂ ਹੈ, ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ 250 ਦੇ ਕਰੀਬ ਪੈਸੇਂਜਰ ਇਸ ਵਿੱਚ ਬੈਠਦੇ ਨੇ। ਜਿਹੜੇ ਇਹਦੇ ਵੱਡੇ ਮਾਡਲ ਨੇ, ਉਹਨਾਂ ਵਿੱਚ 300 ਦੇ ਕਰੀਬ ਬੈਠ ਜਾਂਦੇ ਨੇ। ਇਹ 2011 ਦੇ ਵਿੱਚ ਲਾਂਚ ਹੋਏ ਸੀ ਬੋਇੰਗ ਕੰਪਨੀ। ਹੁਣ ਇੱਥੇ ਇਹ ਵੀ ਗੱਲ ਹੈ ਕਿ ਮੋਨੋਪੋਲੀ ਜਿਵੇਂ ਹੁੰਦੀ ਹੈ ਨਾ ਕਿ ਇੱਕ ਇੱਕ ਹੋਵੇ ਬੰਦਾ ਮੋਨੋਪੋਲੀ ਹੈ ਉਹਦੀ, ਕਹਿੰਦੇ ਅਸੀਂ ਕਹਿ ਦਿੰਦੇ ਮੋਨੋਪੋਲੀ ਹੈ, ਇਹ ਡੂਓਪੋਲੀ ਆ, ਦੋ ਕੰਪਨੀਆਂ ਨੇ। ਲਾਰਜ ਜਿਹੜੇ ਕਮਰਸ਼ੀਅਲ ਜੈਟ ਲਾਈਨਰ ਨੇ, ਵੱਡੇ ਜਹਾਜ਼ਾਂ ਦੇ ਵਿੱਚ ਜਿਹੜੇ ਸਵਾਰੀਆਂ ਵਾਲੇ ਨੇ, ਉਹ ਦੋ ਕੰਪਨੀਆਂ ਨੇ, ਬੋਇੰਗ ਤੇ ਏਅਰਬਸ। ਬੋਇੰਗ ਜਿਹੜੀ ਹੈ ਸੀਐਟਲ ਬੇਸਡ ਹੈ, USA ਦੀ ਹੈ ਕੰਪਨੀ, ਲੜਾਕੂ ਜਹਾਜ਼ ਵੀ ਬਣਾਉਂਦੇ ਨੇ, ਹੋਰ ਬੜਾ ਕੁਝ ਬਣਾਉਂਦੇ ਨੇ। ਤੇ ਜਿਹੜੀ ਏਅਰਬਸ ਹੈ, ਜ਼ਿਆਦਾ ਕਰਕੇ ਉਹਦਾ ਯੂਰਪ ਦੇ ਵਿੱਚ ਹੈ। ਦੋਵਾਂ ਦੇ ਵਿੱਚ ਕੰਪੀਟੀਸ਼ਨ ਰਹਿੰਦਾ, ਛੋਟੇ ਜਹਾਜ਼ਾਂ ਤੋਂ ਲੈ ਕੇ ਵੱਡੇ ਜਹਾਜ਼ਾਂ ਤੱਕ। ਦੁਨੀਆ ਭਰ ਦੀਆਂ ਏਅਰਲਾਈਨਾਂ ਇਹਨਾਂ ਤੋਂ ਹੀ ਖਰੀਦਦੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਸਫ਼ਰ ਕਰਦੇ ਹਾਂ ਆਮ ਲੋਕ। ਜਦੋਂ ਇਹ ਲਾਂਚ ਹੋਏ ਤਾਂ ਸਾਰੀ ਦੁਨੀਆ ਨੇ ਖਰੀਦੇ ਤੇ 2500 ਤੋਂ ਵੱਧ ਜਹਾਜ਼ ਇਸੇ ਮਾਡਲ ਦੇ ਜਿਹੜੇ ਨੇ ਵਿਕ ਚੁੱਕੇ ਨੇ। ਏਅਰ ਇੰਡੀਆ ਨੇ ਹੁਣ ਤੱਕ ਜਿਹੜੇ ਸੀ 47 ਖਰੀਦੇ ਇਹਦੇ ਵਿੱਚੋਂ। ਤੇ ਡ੍ਰੀਮਲਾਈਨਰ ਦੇ ਵਿੱਚ ਇਸ ਪਾਰਟਿਕੂਲਰ ਮਾਡਲ ਦੇ ਵਿੱਚ ਸਫ਼ਰ ਕੀਤਾ ਹੋਣ ਕਰਕੇ ਮੈਂ ਤੁਹਾਨੂੰ ਦੱਸ ਸਕਦਾ ਕਿ ਇਹ ਤਕਰੀਬਨ ਤਕਰੀਬਨ ਸਾਰੇ ਹੀ ਜਹਾਜ਼ਾਂ ਨਾਲੋਂ ਕੰਫਰਟੇਬਲ ਤੇ ਵਧੀਆ ਫੀਲ ਇਹਦੇ ਵਿੱਚ ਆਉਂਦੀ ਹੈ ਬੈਠ ਕੇ, ਜਿੱਦਾਂ ਦਾ ਇਹਦਾ ਸਿਸਟਮ ਹੈ। ਤੇ ਇਸ ਨੂੰ ਹਰ ਚੀਜ਼ ਦੇ ਵਿੱਚ ਅਪਗ੍ਰੇਡ ਕਰਕੇ ਬਣਾਇਆ ਗਿਆ। ਹੁਣ ਗੱਲ ਕਰ ਲੈਂਦੇ ਹਾਂ ਉਮਰ ਦੀ। ਜਿਹੜੀ ਉਮਰ ਦੀ ਗੱਲ ਹੈ ਕਿ ਇਸ ਜਹਾਜ਼ ਦੀ ਉਮਰ ਜੇ 11 ਕੁ ਸਾਲ ਦੱਸੀ ਜਾਂਦੀ ਹੈ, ਇਹ ਜਹਾਜ਼ ਜਿਹੜਾ ਜਿਹਦਾ ਕ੍ਰੈਸ਼ ਹੋਇਆ। ਹੁਣ ਕਹਿੰਦੇ ਨੇ ਕਿ 11 ਸਾਲ ਪੁਰਾਣਾ ਤੇ ਗੱਡੀਆਂ ਤੇ 15 ਸਾਲ ਦੀਆਂ ਜਿਹੜੀਆਂ ਨੇ ਇੰਡੀਆ ਦੇ ਵਿੱਚ, ਉਹਨਾਂ ਦੀ ਰਜਿਸਟ੍ਰੇਸ਼ਨ ਖਤਮ ਹੋ ਜਾਂਦੀ ਹੈ। ਪਰ ਨਹੀਂ, ਜਹਾਜ਼ ਜਿਹੜੇ ਨੇ ਇਹਨਾਂ ਦੀ ਉਮਰ ਬੜੀ ਲੰਬੀ ਹੁੰਦੀ ਹੈ।
ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਕੋਲ ਜਹਾਜ਼ ਆ, ਜਿਹੜੇ ਉਹਨਾਂ ਦੇ ਏਅਰ ਫੋਰਸ 1 ਨੇ, ਉਹ ਵੀ ਬੋਇੰਗ ਕੰਪਨੀ ਦੇ ਨੇ, 747 ਦੇ ਦੋ ਮਾਡਲ ਨੇ ਉਹਨਾਂ ਕੋਲ, ਉਹ ਤਕਰੀਬਨ 35-40 ਸਾਲ ਪੁਰਾਣੇ ਨੇ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੇ ਕੋਲ ਜਿਹੜੇ ਜਹਾਜ਼ ਨੇ, ਉਹਨਾਂ ਦੇ ਵਿੱਚੋਂ ਇੱਕ ਬੰਦ ਹੋਈ ਏਅਰਲਾਈਨ ਦੇ ਜਹਾਜ਼ਾਂ ਨੂੰ ਦੁਬਾਰਾ ਰੈਟਰੋਫਿਟ ਕਰਕੇ ਤੇ ਉਹਨਾਂ ਨੂੰ ਚਾਲੂ ਕੀਤਾ ਗਿਆ, ਉਹ ਵੀ 30-31 ਸਾਲ ਪੁਰਾਣੇ ਨੇ, ਉਹ ਖਰਾਬ ਹੋ ਗਿਆ ਸੀ ਪਿੱਛੇ ਜਾਏ। ਜਸਟਿਨ ਟਰੂਡੋ ਇੰਡੀਆ ਦੇ ਵਿੱਚ ਆਏ, ਉੱਥੇ ਫਸੇ ਰਹੇ ਕਈ ਦਿਨ ਕਿਉਂਕਿ ਜਹਾਜ਼ ਖਰਾਬ ਸੀ ਤਾਂ ਉਹਦਾ ਪਾਰਟ ਜਿਹੜਾ ਸੀ ਦੂਰੋਂ ਆਉਣਾ ਸੀ। ਇਸੇ ਤਰ੍ਹਾਂ ਇੱਕ ਹੋਰ ਜਗ੍ਹਾ ਤੇ ਗਏ ਸੀ, ਉੱਥੇ ਵੀ ਫਸ ਗਏ ਸੀ, ਉਦੋਂ ਵੀ ਰੌਲਾ ਪਿਆ ਸੀ। ਜਹਾਜ਼ ਕਾਫੀ ਲੰਬੀ ਇਹਨਾਂ ਦੀ ਉਮਰ ਹੁੰਦੀ ਹੈ। ਅਸਲ ਵਿੱਚ ਇਹਨਾਂ ਦੀਆਂ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਤੇ ਬਹੁਤਾ ਧਿਆਨ ਦਿੱਤਾ ਜਾਂਦਾ ਕਿਉਂਕਿ ਹਵਾ ਦੇ ਵਿੱਚ ਉੱਡਣਾ ਹੁੰਦਾ ਹੈ। ਇਹਦੇ ਇੰਜਨਸ, ਫਲੈਪਸ, ਹੋਰ ਸੌਫਟਵੇਅਰ, ਦੂਜੀ ਤੀਜੀਆਂ ਛੋਟੀ ਛੋਟੀ ਚੀਜ਼ਾਂ ਜਿਹਨਾਂ ਦੇ ਬਾਰੇ ਸਾਨੂੰ ਪਤਾ ਵੀ ਨਹੀਂ ਹੈ, ਉਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਅਪ ਟੂ ਡੇਟ ਰੱਖਿਆ ਜਾਂਦਾ, ਚਾਹੇ ਉਹ ਜਿੰਨੇ ਮਰਜ਼ੀ ਪੁਰਾਣੇ ਜਹਾਜ਼ ਹੋਣ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਔਰ ਇਹ ਜਹਾਜ਼ਾਂ ਦੇ ਵਿੱਚ GE ਦੇ ਇੰਜਣ ਨੇ, ਜਿਹੜੇ ਇਹ ਏਅਰਬਸ ਕੰਪਨੀ ਹੈ, ਉਹ ਜਿਹੜੀ ਹੈ ਉਹ ਜਿਹੜੀ ਬੜੀ ਵੱਡੀ ਗੱਡੀਆਂ ਬਣਾਉਣ ਵਾਲੀ ਕੰਪਨੀ ਹੈ, ਉਹਨਾਂ ਦੇ ਜਹਾਜ਼ ਜਿਹੜੇ ਕਾਰਾਂ ਬਣਾਉਣ ਵਾਲੀ ਕੰਪਨੀ, ਉਹਨਾਂ ਦੇ ਜਹਾਜ਼ ਜਿਹੜੇ ਨੇ ਉਹ ਵਰਤਦੇ ਨੇ, ਰੋਲਸ ਰੋਇਸ ਦੇ ਇੰਜਣ ਹੁੰਦੇ ਨੇ ਉਹਦੇ ਵਿੱਚ। ਸੋ ਇਹ ਇਸ ਤਰ੍ਹਾਂ ਕਈ ਕੰਪਨੀਆਂ ਮਿਲ ਜੁਲ ਕੇ ਇਹਦੇ 'ਤੇ ਕੰਮ ਕਰਦੀਆਂ ਨੇ ਤੇ ਇਹ ਬਹੁਤ ਵੱਡਾ ਪਸਾਰਾ ਹੁੰਦਾ ਹੈ ਤੇ ਇੱਕ ਇੱਕ ਜਹਾਜ਼ ਨੂੰ ਜਿਹੜਾ ਆ ਉਹ ਬਣਾਉਣ ਲਈ ਸਮਾਂ ਵੀ ਬਹੁਤ ਲੱਗਦਾ, ਕਸਟਮਾਈਜ਼ ਕਰਨ ਲਈ ਸਮਾਂ ਬਹੁਤ ਲੱਗਦਾ ਤੇ ਉਹਨੂੰ ਡਿਲੀਵਰ ਕਰਨੇ ਨੂੰ ਬੜੇ ਪਹਿਲਾਂ ਆਰਡਰ ਦਿੱਤੇ ਜਾਂਦੇ ਨੇ। ਏਅਰਲਾਈਨਾਂ ਕਈ ਵਾਰੀ ਖਰੀਦ ਲੈਂਦੀਆਂ ਨੇ, ਕਈ ਵਾਰੀ ਲੀਜ਼ 'ਤੇ ਹੁੰਦੇ ਨੇ ਜਹਾਜ਼। ਹੁਣ ਇਹ ਜਿਹੜੇ ਜਹਾਜ਼ਾਂ ਦੀ ਉਮਰ ਦੀ ਅਸੀਂ ਗੱਲ ਕਰੀਏ ਤਾਂ ਇਸ ਗੱਲ ਨੂੰ ਅਸੀਂ ਮਨਫੀ ਕਰ ਦੇਣਾ ਸਾਨੂੰ ਚਾਹੀਦਾ ਕਿ ਜਹਾਜ਼ ਕੋਈ ਏਅਰ ਇੰਡੀਆ ਦਾ ਮਾੜਾ ਸੀ, ਪੁਰਾਣਾ ਸੀ, ਇਹ ਗੱਲ ਸਾਨੂੰ ਸਮਝਣੀ ਨਹੀਂ ਚਾਹੀਦੀ। ਸੋ ਇਹ 12 ਕੁ ਸਾਲ ਪੁਰਾਣਾ ਜਹਾਜ਼ ਸੀ, ਜੋ ਕਿ ਬੜੀ ਹੀ ਛੋਟੀ ਉਮਰ ਹੈ ਜਹਾਜ਼ਾਂ ਦੇ ਹਿਸਾਬ ਨਾਲ, ਔਰ ਡ੍ਰੀਮ ਲਾਈਨਰ ਸੀ। ਇੱਥੇ ਇਹ ਵੀ ਗੱਲ ਹੈ ਕਿ ਜਿਹੜਾ ਇਹ ਡ੍ਰੀਮ ਲਾਈਨਰ ਜਹਾਜ਼ ਹੈ, ਇਹਦਾ ਪਹਿਲਾਂ ਕਦੇ ਕੋਈ ਕ੍ਰੈਸ਼ ਨਹੀਂ ਹੋਇਆ। ਹਾਂ, ਮਾੜੀ ਮੋਟੀਆਂ ਸਮੱਸਿਆਵਾਂ ਆਈਆਂ ਗਰਾਊਂਡ ਦੇ ਉੱਪਰ, ਇੱਕ ਸ਼ਾਰਟ ਸਰਕਟ ਹੋਣ ਨਾਲ ਜਾਂ ਕੋਈ ਇਹੋ ਜਿਹੀ ਚੀਜ਼ਾਂ ਨਾਲ ਅੱਗ ਵਗੈਰਾ ਲੱਗ ਗਈ ਸੀ, ਪਰ ਕਦੇ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਸੀ ਆਇਆ। ਇਹ ਮਿਡ ਏਅਰ ਕਦੇ ਵੀ ਕ੍ਰੈਸ਼ ਨਹੀਂ ਸੀ ਹੋਇਆ, ਕਦੇ ਵੀ ਜ਼ਮੀਨ ਤੇ ਡਿੱਗਿਆ ਨਹੀਂ ਇਸ ਤਰ੍ਹਾਂ। ਹੁਣ ਇਹ ਕੁਛ ਸਕਿੰਟਾਂ ਲਈ ਉੱਡਿਆ ਤੇ ਉੱਥੇ ਡਿੱਗ ਪਿਆ ਜ਼ਮੀਨ ਤੇ। ਲੋਕ ਜਿਹੜੇ ਸੀ ਉਹ ਵੀ ਮਾਰੇ ਗਏ, ਮੁਸਾਫਰ ਇੱਕ ਨੂੰ ਛੱਡ ਕੇ ਸਾਰੇ ਮਾਰੇ ਗਏ, ਕਰੂ ਮੈਂਬਰ ਮਾਰੇ ਗਏ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਟ੍ਰੈਜਡੀ ਹੈ ਜਿਹਦੀ ਜਾਂਚ ਹੋਵੇਗੀ। ਬਲੈਕ ਬਾਕਸ ਹੈ, ਕੁਛ DVR ਹੋਣਗੇ, ਪਤਾ ਨਹੀਂ ਕੀ ਕੀ ਹੋਵੇਗਾ ਜਿਹਦੀ ਜਾਂਚ ਹੋਵੇਗੀ, ਔਰ ਵੀਡੀਓ ਫੁਟੇਜ ਜਿੰਨੀ ਕੁ ਹੈ ਉਹਦੀ ਜਾਂਚ ਹੋਵੇਗੀ। ਤੇ ਇਹਦੇ ਵਿੱਚ ਬਹੁਤ ਸਾਰੇ ਫੈਕਟਰਸ ਜਿਹੜੇ ਨੇ ਉਹ ਰਲ ਕੇ ਇੱਕ ਫੈਕਟਰ ਹੋ ਸਕਦਾ ਹੈ। ਆਪ ਜੀ ਨੂੰ ਯਾਦ ਕਰਾ ਦੇਵਾਂ ਕਿ ਕਨਕੋਰਡ ਨਾਂ ਦਾ ਇੱਕ ਮੁਸਾਫਰ ਜਹਾਜ਼ ਸੀ। ਕਨਕੋਰਡ ਜਹਾਜ਼ ਕਈ ਦੇਸ਼ਾਂ ਨੇ ਰਲ ਕੇ ਉਸ ਦੀ ਤਕਨੀਕ ਤੇ ਕੰਮ ਕੀਤਾ। ਸੁਪਰਸੋਨਿਕ ਜਹਾਜ਼ ਸੀ। ਉਸ ਦੇ ਵਿੱਚ ਸਫ਼ਰ ਕਰਨ ਵਾਲੇ ਬਹੁਤੇ ਲੋਕ VIP ਹੋਇਆ ਕਰਦੇ ਸੀ, ਮਹਿੰਗੀਆਂ ਟਿਕਟਾਂ ਸੀ। ਉਹ ਪੈਰਿਸ ਤੋਂ ਜਿਹੜਾ ਜਾਂਦਾ ਸੀ ਅਮਰੀਕਾ ਨੂੰ ਤੇ ਲੰਡਨ ਤੋਂ ਅਮਰੀਕਾ ਨੂੰ, ਇਹੋ ਹੀ ਰੂਟ ਸੀ ਉਹਦਾ, ਹੋਰ ਕਿਤੇ ਬਹੁਤ ਘੱਟ ਉਹ ਗਏ ਨੇ ਤੇ ਲੈਂਡ ਕੀਤੇ ਨੇ, ਤੇ ਲਗਾਤਾਰ ਜਿਹੜੇ ਇਸੇ ਰੂਟ ਤੇ ਗਏ, ਕਿਤੇ ਵੈਸੇ ਲੈਂਡ ਕੀਤੇ ਹੁਣ ਤਾਂ ਵੱਖਰੀ ਗੱਲ ਹੈ।
ਉਹਨਾਂ ਦੇ ਵਿੱਚ ਸਪੈਸ਼ਲ ਕਿਸਮ ਦਾ ਫਿਊਲ, ਸਪੈਸ਼ਲ ਕਿਸਮ ਦੇ ਉਹਨਾਂ ਦੇ ਏਅਰਪੋਰਟ ਦੇ ਰਨਵੇ ਜਾਂ ਸਿਸਟਮ ਜਿਹੜਾ ਸੀ ਸਾਰਾ ਲਾਉਣਾ ਪੈਂਦਾ ਸੀ। ਬਹੁਤ ਤੇਜ਼ ਜਹਾਜ਼ ਸੀ। ਜਿੰਨੇ ਸਮੇਂ ਦੇ ਵਿੱਚ ਇਹ ਜਹਾਜ਼ ਸਫ਼ਰ ਪੂਰਾ ਕਰਦੇ ਨੇ, ਇਹਦੇ ਨਾਲੋਂ ਅੱਧੇ ਵਿੱਚ ਕਰਦਾ ਸੀ। ਬਹੁਤ ਸਾਲ ਚੱਲੇ ਉਹ ਜਹਾਜ਼, ਬਹੁਤ ਸਾਲ ਚੱਲਦੇ ਰਹੇ। ਫਿਰ ਅਖੀਰ ਪੈਰਿਸ ਦੀ ਏਅਰਪੋਰਟ ਤੋਂ ਉੱਡਣ ਲੱਗਿਆ, ਬਿਲਕੁਲ ਇਸੇ ਤਰ੍ਹਾਂ ਜਿਵੇਂ ਇਹ ਕ੍ਰੈਸ਼ ਹੋਇਆ, ਉਹ ਜਹਾਜ਼ ਵੀ ਕ੍ਰੈਸ਼ ਹੋਇਆ ਤੇ ਜਿੰਨੇ ਉਸ ਵਿੱਚ ਸਵਾਰ ਸੀ ਸਾਰੇ ਮੌਕੇ ਤੇ ਮਰ ਗਏ। ਰਨਵੇ ਤੋਂ ਥੋੜ੍ਹੀ ਦੂਰ ਜਾ ਕੇ ਉਹ ਕ੍ਰੈਸ਼ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਜਹਾਜ਼ਾਂ ਨੂੰ ਗਰਾਊਂਡ ਕਰ ਦਿੱਤਾ ਗਿਆ। ਸਾਰੇ ਅੱਜ ਕੱਲ੍ਹ ਮਿਊਜ਼ੀਅਮਾਂ ਦੇ ਵਿੱਚ ਖੜ੍ਹੇ ਨੇ, ਉਹ ਕੌਨਕੋਰਡ ਜਹਾਜ਼ ਚੱਲਦੇ ਨਹੀਂ। ਬੋਇੰਗ ਦੀ ਸਮੱਸਿਆ ਹੈ ਥੋੜ੍ਹੀ ਜਿਹੀ। ਬੋਇੰਗ ਨੂੰ ਕਈ ਚੀਜ਼ਾਂ ਦੇ ਜਵਾਬ ਦੇਣੇ ਪਏ ਨੇ। ਜਿਹੜਾ ਉਹਨਾਂ ਦਾ ਮੋਸਟ ਪਪੂਲਰ ਛੋਟਾ ਜਹਾਜ਼ ਆ 737 ਮੈਕਸ, ਉਹਦੇ 'ਤੇ ਸਮੱਸਿਆਵਾਂ ਬਹੁਤ ਜ਼ਿਆਦਾ ਆਈਆਂ, ਪਰ ਕੰਪਨੀ ਦਾ ਕਹਿਣਾ ਕਿ ਉਹਨਾਂ ਨੂੰ ਦੂਰ ਕਰ ਲਿਆ ਗਿਆ। ਕੰਪਨੀ 'ਤੇ ਇਲਜ਼ਾਮ ਵੀ ਲੱਗੇ ਨੇ ਕਿ ਇਹਨਾਂ ਨੇ ਸਿਕਿਉਰਿਟੀ ਦੀਆਂ ਚੀਜ਼ਾਂ, ਸੇਫਟੀ ਦੀਆਂ ਚੀਜ਼ਾਂ ਜਿਹੜੀਆਂ ਪਾਸ ਹੋਣੀਆਂ ਹੁੰਦੀਆਂ ਨੇ ਟਰਾਂਸਪੋਰਟ ਅਥਾਰਟੀ ਦੇ ਥਰੂ, ਉਹਨਾਂ ਚੀਜ਼ਾਂ ਨੂੰ ਬਾਈਪਾਸ ਕਰਨ ਲਈ, ਕਾਹਲੀ ਕਰਨ ਲਈ, ਬਾਈਪਾਸ ਨਹੀਂ ਕਾਹਲੀ ਕਰਕੇ ਜਿਹੜਾ ਸੀ ਉਹ ਉਹਦੇ ਵਿੱਚੋਂ ਅਪਰੂਵਲ ਜਿਹੜੀਆਂ ਲੈ ਲਈਆਂ, ਜਦ ਕਿ ਜਹਾਜ਼ ਉਹ ਤਿਆਰ ਨਹੀਂ ਸੀ। ਖੈਰ, ਇਹ ਬਹਿਸ ਚੱਲਦੀ ਰਹੇਗੀ। ਬੋਇੰਗ 'ਤੇ ਵੀ ਸਵਾਲ ਖੜ੍ਹੇ ਹੋਏ ਨੇ। ਜਹਾਜ਼ ਦੇ ਜਿਹੜੇ ਫਲਾਈਟ ਡਾਟਾ ਰਿਕਾਰਡਰ ਨੇ ਸਾਰਿਆਂ ਦੇ ਵਿੱਚ ਜਿੰਨਾ ਕੁਝ ਵੀ ਆ, ਬਹੁਤਾ ਕੁਝ ਹੈ ਨਹੀਂ ਉਸ ਦੇ ਵਿੱਚ, ਕਿਉਂਕਿ ਅਜੇ ਉੱਡੇ ਸੀ ਜਹਾਜ਼ ਉਹ ਸਾਰੀਆਂ ਚੀਜ਼ਾਂ ਦੀ ਜਾਂਚ ਹੋਵੇਗੀ। ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਿਹੜੀਆਂ ਅਸੀਂ ਆਮ ਜਿਹੀਆਂ ਗੱਲਾਂ ਕਰਦੇ ਨੇ ਕਿ ਉਹ ਦੇਖੋ ਜੀ ਉਹ ਖੜਕਦਾ ਸੀ, ਉਹ ਐਂ ਸੀ, ਇਉਂ ਸੀ, ਇਹ ਗੱਲਾਂ ਛੋਟੀਆਂ ਨੇ, ਇਹਨਾਂ ਦਾ ਕੋਈ ਬਹੁਤਾ ਮਾਨਾ ਹੈ ਨਹੀਂ। ਅਸੀਂ ਕਰ ਸਕਦੇ ਹਾਂ ਸੱਥ ਵਿੱਚ ਬੈਠ ਕੇ, ਪਰਿਵਾਰ 'ਚ ਬੈਠ ਕੇ, ਪਰ ਅਸਲ ਵਿੱਚ ਇਹ ਜਦੋਂ ਜਾਂਚ ਹੋਵੇਗੀ, ਹੋ ਸਕਦਾ ਸਾਹਮਣੇ ਆ ਜਾਵੇ ਗੱਲ, ਹੋ ਸਕਦਾ ਨਾ ਆਵੇ। ਬਹੁਤ ਵਾਰੀ ਨਹੀਂ ਵੀ ਆਉਂਦੀ ਤੇ ਬਹੁਤ ਬਹੁਤ ਸਾਲਾਂ ਬਾਅਦ ਕਈ ਵਾਰੀ ਸਾਹਮਣੇ ਆਉਂਦੀ ਹੈ। ਆਪ ਜੀ ਨੂੰ ਯਾਦ ਹੋਵੇਗਾ ਕਿ ਮਲੇਸ਼ੀਅਨ ਏਅਰਲਾਈਨ ਦਾ ਇੱਕ ਜਹਾਜ਼ ਇਸੇ ਤਰ੍ਹਾਂ ਉੱਡਿਆ ਸੀ ਅੱਜ ਤੋਂ ਕਈ ਸਾਲ ਪਹਿਲਾਂ, ਔਰ ਉਹ ਜਹਾਜ਼ ਹਵਾ 'ਚ ਹੀ ਕਿਧਰੇ ਗੁੰਮ ਹੋ ਗਿਆ, ਉਹ ਅਜੇ ਤੱਕ ਲੱਭਾ ਹੀ ਨਹੀਂ। ਉਸ ਦੇ ਵਿੱਚ ਜਿਹੜੇ ਮੁਸਾਫਰ ਸੀ, ਜਹਾਜ਼ ਦੇ ਗੁੰਮ ਹੋਣ ਤੋਂ ਬਾਅਦ ਵੀ ਉਹਨਾਂ ਦੇ ਫੋਨ ਦੀਆਂ ਘੰਟੀਆਂ ਵੱਜ ਰਹੀਆਂ ਸੀ, ਇਹ ਕਿਹਾ ਜਾਂਦਾ ਹੈ। ਉਹ ਜਹਾਜ਼ ਦੇ ਬਾਰੇ ਕਈ ਸਰਕਾਰਾਂ, ਇੰਡੋਨੇਸ਼ੀਆ ਦੀ ਸਰਕਾਰ, ਆਸਟ੍ਰੇਲੀਆ ਦੀ ਸਰਕਾਰ ਮਿਲੀਅਨਸ ਖਰਚ ਚੁੱਕੇ ਨੇ ਕਿ ਗਿਆ ਕਿੱਥੇ ਉਹ ਜਹਾਜ਼, ਸਮੁੰਦਰ ਦੇ ਵਿੱਚ ਸਮਾ ਗਿਆ। ਪਾਇਲਟ ਜਿਹੜਾ ਸੀ ਸੁਸਾਈਡ ਮਿਸ਼ਨ ਤੇ ਸੀ। ਇਹ ਸਾਰੀਆਂ ਥਿਊਰੀਜ਼ ਨੇ, ਉਹ ਫੈਕਟ ਜਿਹੜਾ ਉਹਦੇ ਵਿੱਚ ਕੁਛ ਨਹੀਂ। ਉਹਦਾ ਕੋਈ ਇੱਕ ਛੋਟਾ ਮੋਟਾ ਪੀਸ ਹੀ ਕਿਤੇ ਅੱਜ ਤੱਕ ਕਿਸੇ ਨੂੰ ਲੱਭਾ, ਹੋਰ ਕੁਛ ਲੱਭਾ ਨਹੀਂ। ਇੰਨਾ ਪਤਾ ਹੈ ਸਾਰਿਆਂ ਨੂੰ ਕਿ ਉਹ ਕਿਸੇ ਸਮੁੰਦਰ ਦੇ ਵਿੱਚ ਹੈ। ਲੇਕਿਨ ਇਨਸਾਨ ਜਿੰਨੀ ਮਰਜ਼ੀ ਤਰੱਕੀ ਕਰ ਲਵੇ, ਇੱਕ ਉਹ ਚੀਜ਼ ਜਿਹਦੀ ਇੱਕ ਇੱਕ ਚੀਜ਼ ਟਰੇਸ ਕੀਤੀ ਜਾ ਸਕਦੀ, ਸਾਡੇ ਕੋਲ ਜਿਹੜੇ ਫੋਨ ਨੇ, ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਹਰ ਜਗ੍ਹਾ ਟਰੇਸ ਕੀਤਾ ਜਾਂਦਾ। ਉਸ ਜਹਾਜ਼ ਵਿੱਚ ਕਿੰਨੇ ਮੁਸਾਫਰਾਂ ਕੋਲ ਫੋਨ ਹੋਣਗੇ, ਉਸ ਜਹਾਜ਼ ਦਾ ਆਪਣਾ ਸਿਸਟਮ ਜਿਹਦੇ ਜ਼ਰੀਏ ਉਹਨੂੰ ਟਰੇਸ ਕੀਤਾ ਜਾ ਸਕਦਾ, ਉਹ ਕੁਝ ਨਹੀਂ ਮਿਲਿਆ। ਇਹ ਸਾਡੀ ਆਮ ਵਿਅਕਤੀਆਂ ਦੀ ਸੋਚ ਤੋਂ ਅਗਾਂਹ ਦੀਆਂ ਦੂਰ ਦੀਆਂ ਗੱਲਾਂ ਨੇ। ਮੈਂ ਸਮਝਦਾ ਕਿ ਇਹਨਾਂ ਦੇ ਜਵਾਬ ਜਿਹੜੇ ਨੇ, ਇਹ ਜਾਂਚ ਹੋਵੇਗੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕੁਐਸਚਨ ਜਿਹੜਾ ਹੈ ਜੀ ਉਹ ਬੋਇੰਗ 'ਤੇ ਹੋਵੇਗਾ। ਇਹ ਟ੍ਰੈਫਿਕ ਕੰਟਰੋਲਰ, ਪਾਇਲਟਸ ਜਿਹੜੇ ਇਸ ਦੁਨੀਆ ਵਿੱਚ ਨਹੀਂ ਹੈਗੇ, ਉਹਨਾਂ ਸਾਰਿਆਂ ਦੀਆਂ ਚੀਜ਼ਾਂ ਜੋ ਹੈ ਉਹਨਾਂ ਨੂੰ ਕੋਆਰਡੀਨੇਟ ਕਰਕੇ ਫੇਰ ਹੀ ਕਿਸੇ ਨਤੀਜੇ 'ਤੇ ਪਹੁੰਚਿਆ ਜਾ ਸਕੇਗਾ। ਸਾਡੇ ਵੱਲੋਂ ਇਸ ਤਰ੍ਹਾਂ ਦੀਆਂ ਅਟਕਲਾਂ ਲਾਉਣੀਆਂ ਉਹ ਜਾਇਜ਼ ਨਹੀਂ ਹੈਗੀਆਂ।